ਗੁਰਦੁਆਰਾ ਨਾਨਕ ਦਰਬਾਰ ਧਰਮਪੁਰਾ ਮਹੱਲਾ ਵੱਲੋਂ ਹਜ਼ੂਰ ਸਾਹਿਬ ਜਾਣ ਵਾਲੀ ਸੰਗਤ ਦੇ ਲਈ ਲੰਗਰ ਦੀ ਸੇਵਾ ਕੀਤੀ ਗਈ। ਇਸ ਮੌਕੇ ਗੁਰਦੁਆਰਾ ਧਰਮਪੁਰਾ ਮਹੱਲਾ ਵਿਖੇ ਲੰਗਰ ਤਿਆਰ ਕੀਤਾ ਗਿਆ ਅਤੇ ਧੂਰੀ ਦੇ ਰੇਲਵੇ ਸਟੇਸ਼ਨ ਤੇ ਸੰਗਤਾਂ ਨੂੰ ਵਰਤਾਇਆ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਹ ਲੰਗਰ ਸੇਵਾ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਅਤੇ ਹਜ਼ੂਰ ਸਾਹਿਬ ਜਾਣ ਵਾਲੀ ਸੰਗਤ ਨੂੰ ਲੰਗਰ ਦਿੱਤਾ ਜਾਂਦਾ ਹੈ, ਕਿਉਂਕਿ ਇਹ ਸਫ਼ਰ ਬਹੁਤ ਲੰਬਾ ਹੁੰਦਾ ਹੈ। ਇਸ ਦੇ ਲਈ ਉਹ ਧੂਰੀ ਸਟੇਸ਼ਨ ਤੇ ਸੰਗਤ ਨੂੰ ਲੰਗਰ ਦਿੰਦੇ ਹਨ। ਉਹਨਾਂ ਕਿਹਾ ਕਿ ਇਹ ਸੇਵਾ ਨਿਰੰਤਰ ਜਾਰੀ ਰਹੇਗੀ ਅਤੇ ਹਰ ਸਾਲ ਇਹ ਸੇਵਾ ਉਹਨਾਂ ਦੇ ਗੁਰਦੁਆਰਾ ਸਾਹਿਬ ਵੱਲੋਂ ਇੱਥੋਂ ਕੀਤੀ ਜਾਂਦੀ ਹੈ। ਇਸ ਮੌਕੇ ਸੰਗਤਾਂ ਨੇ ਵੀ ਦੱਸਿਆ ਕਿ ਇਹ ਸੇਵਾ ਹਰ ਸਾਲ ਉਹ ਨਿਭਾਉਂਦੇ ਹਨ ਅਤੇ ਹਰ ਧਰਮਪੁਰੇ ਮਹੱਲੇ ਦੀ ਸੰਗਤ ਵੱਲੋਂ ਇਸ ਵਿੱਚ ਯੋਗਦਾਨ ਪਾਇਆ ਜਾਂਦਾ ਹੈ।
ਯਾਤਰਾ ਹਜ਼ੂਰ ਸਾਹਿਬ ਸੇਵਾ ਕਮੇਟੀ ਜੀਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਨਿਮਾਣਿਆਂ ਦੀ ਝੋਲੀ ਦੇ ਵਿੱਚ ਇਹ ਸੇਵਾ ਪਾਈ ਹੈ ਲੰਗਰ ਦੀ, ਜੋ ਹਜ਼ੂਰ ਸਾਹਿਬ ਯਾਤਰਾ ਜਾ ਰਹੀ ਹੈ ਸੰਗਤ, ਉਹਦੇ ਲਈ ਗੁਰਦੁਆਰਾ ਨਾਨਕ ਦਰਬਾਰ ਧਰਮਪੁਰਾ ਮਹੱਲਾ ਧੂਰੀ ਨੂੰ ਇਹ ਸੇਵਾ ਮਿਲੀ ਹੈ। ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ 2 ਦਿਨਾਂ ਤੋਂ ਸੰਗਤ ਬਹੁਤ ਉਤਸ਼ਾਹ ਦੇ ਨਾਲ ਇਹ ਸੇਵਾ ਵਿੱਚ ਜੁਟੀ ਹੈ। ਸਾਡੇ ਨੌਜਵਾਨ, ਸਾਡੇ ਵੀਰ ਨਿਰਭੈ ਸਿੰਘ ਜੀ, ਗੁਰਦੁਆਰਾ ਨਾਨਕ ਦਰਬਾਰ ਕਮੇਟੀ ਦੇ ਮੈਂਬਰ ਸਾਹਿਬਾਨ, ਬਾਬਾ ਨਿਧਾਨ ਸਿੰਘ ਜੀ, ਸਾਰੇ ਇੰਦਰਜੀਤ, ਹੋਰ ਸਾਰੇ ਸਾਡੇ ਜਿਹੜੇ ਸੱਜਣ ਨੇ, ਪੂਰੀ ਟੀਮ ਉਹ ਇਹਦੇ ਵਿੱਚ ਸੇਵਾ 'ਚ ਜੁਟੀ ਹੈ। ਬੜੇ ਉਤਸ਼ਾਹ ਦੇ ਨਾਲ ਸਟੇਸ਼ਨ ਦੇ ਪਲੇਟਫਾਰਮ ਤੇ ਅਸੀਂ ਪਹੁੰਚੇ ਹਾਂ ਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਹਜ਼ੂਰ ਸਾਹਿਬ ਤੋਂ ਵਾਪਸ ਸੰਗਤ ਆਉਂਦੀ ਹੈ ਨਾ, ਉਹਨੂੰ ਇੱਥੇ ਲੰਗਰ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਗੰਗਾ ਨਗਰ ਤੱਕ 12 ਵੱਜ ਜਾਂਦੇ ਨੇ ਉਹਨਾਂ ਸੰਗਤਾਂ ਨੂੰ ਪਹੁੰਚਣ ਲਈ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਇੱਕ ਹੋਰ ਉਪਰਾਲਾ ਕਰਕੇ ਹਰ ਇੱਕ ਟ੍ਰੇਨ ਨੂੰ ਸ਼ਾਮ ਨੂੰ ਜਿਹੜੀ ਵਾਪਸੀ ਦੀ ਟ੍ਰੇਨ ਹੈਗੀ, ਉਹਨੂੰ ਇਹ ਲੰਗਰ ਦਿੱਤਾ ਜਾਵੇ ਤਾਂ ਕਿ ਉਹ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ। ਬਹੁਤ ਵੱਡੀ ਲੋੜ ਹੈ, ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ ਹੈ। ਇਹ ਵੀ ਆਪਾਂ ਰਲ ਮਿਲ ਕੇ ਕਰੀਏ। ਸੋ ਅਸੀਂ ਧੰਨਵਾਦੀ ਹਾਂ ਧੂਰੀ ਦੀ ਸੰਗਤ, ਗੁਰਦੁਆਰਾ ਨਾਨਕ ਦਰਬਾਰ, ਮਾਈ ਭਾਗੋ ਸਿੰਘ ਸੇਵਾ ਸੁਸਾਇਟੀ, ਹੋਰ ਜਿੰਨੇ ਵੀ ਸਰਦਾਰ ਨਰੰਗ ਸਿੰਘ ਜੀ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਉਦਮ ਹੈ, ਉਪਰਾਲਾ ਇਹਨਾਂ ਦਾ, ਕਿਉਂਕਿ ਇਹ ਲਿਆ ਕੇ ਸੇਵਾ ਸਾਡੀ ਝੋਲੀ ਵਿੱਚ ਪਾਉਂਦੇ ਹਨ ਤੇ ਸਾਰੀ ਸੰਗਤ ਇਹਨੂੰ ਖੁਸ਼ੀ-ਖੁਸ਼ੀ ਪ੍ਰਵਾਨ ਕਰਦੀ ਹੈ। ਵੱਡੀ ਗਿਣਤੀ ਦੇ ਵਿੱਚ ਅਸੀਂ ਹੁਣ ਪਲੇਟਫਾਰਮ ਤੇ ਖੜ੍ਹੇ ਹਾਂ। ਸੋ ਧੰਨਵਾਦੀ ਹਾਂ ਸਾਰੀ ਸੰਗਤ ਦਾ, ਧੂਰੀ ਦਾ, ਪ੍ਰੈਸ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਿਹੜਾ ਇਹ ਲੰਗਰ ਚੱਲਦਾ, ਇਹ ਫ੍ਰੀ ਸੇਵਾ ਹੋ ਰਹੀ ਆ, ਕੋਈ ਕਿਸੇ ਤੋਂ ਪੈਸਾ ਨਹੀਂ ਇਹ ਤੇ ਮੰਗਿਆ ਜਾਂਦਾ। ਬਸ ਜੋ ਸਰਧਾ ਸਮਾਨ ਸਾਨੂੰ ਕੋਈ ਇਹ ਲੰਗਰ ਦੇ ਵਿੱਚ ਰਸਦ ਪਹੁੰਚਾਉਂਦਾ, ਉਹਦੀ ਸੇਵਾ ਨਾਲ ਇਹ ਲੰਗਰ ਚੱਲਦਾਗਾ। ਅਸੀਂ ਸਿਰਫ ਇੱਕ ਗੁਰੂ ਨਾਨਕ ਦੇਵ ਜੀ ਦੇ 20 ਰੁਪਈਆਂ ਤੋਂ ਇਹ ਲੰਗਰ ਦੀ ਪ੍ਰਥਾ ਤੋਰੀ ਆ, ਉਹ ਉਵੇਂ ਹੀ ਚੱਲੀ ਜਾਊਗੀ। ਸਾਲਾਨਾ ਹੀ ਤਰ੍ਹਾਂ ਅਸੀਂ ਲੰਗਰ ਚਲਾਈ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਅਸੀਂ ਜਿਹੜਾ ਗੁਰੂ ਘਰ ਦਾ ਨਾਨਕ ਦਰਬਾਰ ਆਪਣੇ ਵਿਸ਼ਵਕਰਮਾ ਮੰਦਿਰ ਦੇ ਕੋਲ ਹੈ, ਉੱਥੋਂ ਮਹੱਲਾ ਨਿਵਾਸੀਆਂ ਨੇ, ਸਾਰਿਆਂ ਨੇ, ਸੰਗਤ ਨੇ ਇਕੱਠੇ ਹੋ ਕੇ ਅਸੀਂ ਪ੍ਰਸ਼ਾਦਾ ਤਿਆਰ ਕੀਤਾ ਜਲੇਬੀਆਂ ਦਾ, ਜੋ ਸ਼ਰਧਾ ਸਾਰੀ ਸੰਗਤ ਦੇ ਨਾਲ ਇਕੱਠੇ ਹੋ ਕੇ ਅਸੀਂ ਕੀਤਾ। ਅਸੀਂ ਹਜੂਰ ਸਾਹਿਬ ਨੂੰ ਗੱਡੀ ਜਾ ਰਹੀ ਹੈ, ਉੱਥੇ ਸੰਗਤ ਦਾ ਪ੍ਰਸ਼ਾਦਾ ਭੇਜ ਰਹੇ ਹਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਭੈਣ ਭਾਈਆਂ ਦੇ ਨਾਲ। ਸਾਡਾ ਬਹੁਤ ਬਹੁਤ ਧੰਨ ਜਿਹੜੇ ਸਾਡੇ ਪ੍ਰਧਾਨ ਜੀ ਨੇ ਸੁਖਦੇਵ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਐਡਾ ਗੁਰਦੁਆਰਾ ਸਾਹਿਬ ਦੇ ਵਿੱਚ ਉਦਮ ਕਰਕੇ ਸਾਰੀ ਸੰਗਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਉਪਰਾਲਾ ਸ੍ਰੀ ਗੁਰੂ ਨਾਨਕ ਦਰਬਾਰ ਨੇ, ਧਰਮਪੁਰਾ ਮੁਹੱਲਾ ਨੇ ਕੀਤਾ ਹੈ, ਇਹ ਅਸੀਂ ਉਪਰਾਲਾ ਹਰ ਸਾਲ ਕਰਦੇ ਹਾਂ। ਅਸੀਂ ਆਪਣੇ ਪ੍ਰਸਾਦ ਦੇ ਵਿੱਚੋਂ ਜੋ ਵੀ ਤਿਲ ਫੁੱਲ ਸੇਵਾ ਸਾਰੇ ਭੈਣ ਭਾਈ ਰਲ ਮਿਲ ਕੇ ਕਰਦੇ ਹਾਂ। ਰੋਟੀ, ਦਾਲ, ਸਬਜ਼ੀ, ਜਲੇਬੀਆਂ, ਫਰੂਟ, ਜਲ ਦੀ ਸੇਵਾ ਸਾਰੀ ਅਸੀਂ ਕਰਦੇ ਹਾਂ। ਪ੍ਰਮਾਤਮਾ ਸਾਨੂੰ ਇਸੇ ਤਰ੍ਹਾਂ ਹਜ਼ੂਰ ਸਾਹਿਬ ਦੀ ਸੇਵਾ ਕਰਾਉਂਦੇ ਰਹੇ। ਸਾਡੇ ਪ੍ਰਧਾਨ ਜੀ ਸਾਡੇ ਨਾਲ ਮੋਢਾ ਲਾ ਕੇ ਹਰ ਟਾਈਮ ਸਰਦਾਰ ਸੁਖਦੇਵ ਸਿੰਘ ਜੀ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।